ਗੁਰਦੁਆਰਾ ਭੂਰਿਆਂ ਦੇ ਨਵੇਂ ਪ੍ਰਧਾਨ ਬਣੇ ਬਾਬਾ ਮਹਿੰਦਰ ਸਿੰਘ ਤੇ ਖਜ਼ਾਨਚੀ ਮਿੰਟੂ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਹਿਲਾਂ ਭਾਈ ਦਰਸ਼ਨ ਸਿੰਘ ਜੀ ਵੱਲੋਂ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੇ ਕਾਫੀ ਲੰਮਾ ਸਮਾਂ ਸੇਵਾ ਨਿਭਾਈ ਹੈ, ਬਹੁਤ ਵਧੀਆ ਸੇਵਾ ਨਿਭਾਈ ਹੈ ਜੀ। ਪਿਛਲੇ ਕਈ ਸਾਲਾਂ ਤੋਂ ਉਹ ਚਾਹ ਰਹੇ ਸੀ ਕਿ ਉਹਨਾਂ ਨੂੰ ਹੁਣ ਫਾਰਗ ਕੀਤਾ ਜਾਵੇ। ਇਸ ਵਾਰੀ ਸੰਗਤ ਨੇ ਫਿਰ ਉਹਨਾਂ ਦੀ ਜਿਹੜੀ ਬੇਨਤੀ ਹੈ ਉਹਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਨੂੰ ਫਾਰਗ ਕਰ ਦਿੱਤਾ ਹੈ। ਗੁਰੂ ਪਿਆਰਿਓ, ਬੰਦਾ ਕੁਛ ਵੀ ਨਹੀਂ ਕਰਦਾ ਹੁੰਦਾ, ਕਰਦਾ ਤੇ ਕਰਾਉਂਦਾ ਗੁਰੂ ਆਪ ਹੈ। ਜੋ ਸੇਵਾ ਜਿਸ ਪ੍ਰਾਣੀ ਤੋਂ ਉਹਨੇ ਲੈਣੀ ਹੁੰਦੀ ਹੈ, ਉਹ ਆਪੇ ਲੈ ਲੈਂਦਾ ਹੈ। ਭਾਈ ਦਰਸ਼ਨ ਸਿੰਘ ਜੀ ਤੋਂ ਬਹੁਤ ਲੰਮੀ ਸੇਵਾ ਗੁਰੂ ਜੀ ਨੇ ਲਈ ਹੈ। ਇਹ ਸਾਡੀ ਜਾਂ ਤੁਹਾਡੀ ਇੱਛਾ ਨਹੀਂ ਸੀ, ਇਹ ਗੁਰੂ ਦੀ ਇੱਛਾ ਸੀ ਕਿ ਉਹਨਾਂ ਤੋਂ ਲੰਮੀ ਸੇਵਾ ਲਈ ਜਾਵੇ, ਔਰ ਉਹਨਾਂ ਨੇ ਸੇਵਾ ਵੀ ਬਹੁਤ ਸਤਿਕਾਰ ਨਾਲ, ਪਿਆਰ ਨਾਲ ਔਰ ਬਹੁਤ ਵਧੀਆ ਸੇਵਾ ਨਿਭਾਈ ਹੈ ਜੀ, ਬਾ ਕਮਾਲ ਸੇਵਾ ਨਿਭਾਈ ਹੈ। ਇਸ ਗੱਲੋਂ ਮੈਂ ਆਪਣੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਭਾਈ ਦਰਸ਼ਨ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ, ਤੇ ਮੈਂ ਭਾਈ ਭੋਲਾ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼ ਦੇਣ।
ਬੋਲੇ ਸੋ ਨਿਹਾਲ।
ਸੋ ਨਿਹਾਲ। ਗੁਰੂ ਪਿਆਰਿਓ, ਸੰਗਤ ਵੱਲੋਂ ਮੈਨੂੰ ਹੁਕਮ ਹੋਇਆ, ਉਹਦੇ ਸੰਬੰਧ ਵਿੱਚ ਮੈਂ ਕੁਝ ਬੇਨਤੀਆਂ ਕਰਨੀਆਂ ਨੇ ਜੀ। ਪਹਿਲੀ ਗੱਲ ਤੇ ਦੇਖੋ, ਮੈਂ ਪਹਿਲਾਂ ਬੋਲਿਆ ਕਿ ਇਹ ਗੁਰੂ ਦੀ ਮਰਜ਼ੀ ਹੁੰਦੀ ਹੈ ਕਿ ਕਿਸ ਇਨਸਾਨ ਤੋਂ ਕਿੰਨਾ ਕਿੰਨੀ ਸੇਵਾ ਲੈਣੀ ਹੈ ਔਰ ਕਿੰਨਾ ਸਮਾਂ ਸੇਵਾ ਲੈਣੀ ਹੈ। ਮੇਰੀ ਬੇਨਤੀ ਇਹ ਹੈ ਕਿ ਮੈਂ ਇੱਕ ਸਾਲ ਵਾਸਤੇ ਇਹ ਸੇਵਾ ਸੰਭਾਲਦਾ ਜੀ। ਦੂਜੀ ਗੱਲ ਇਹ ਹੈ ਕਿ ਆਪਾਂ ਸਾਰੇ ਹੀ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਬੱਝੇ ਹੋਏ ਹਾਂ। ਮੇਰੀ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਸਿਆਸਤ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗੱਲ ਨਾ ਕਰਕੇ ਗੁਰੂ ਘਰ ਦੇ ਵਿੱਚ ਸਿਰਫ ਗੁਰੂ ਦੀ ਤੇ ਗੁਰੂ ਦੀ ਬਾਣੀ ਦੀ ਗੱਲ ਕੀਤੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਇਕੱਲਾ ਕੁਛ ਨਹੀਂ ਕਰ ਸਕਦਾ, ਇੱਕ ਇਕੱਲਾ ਤੇ ਦੋ ਗਿਆਰਾਂ। ਕੁਛ ਸੰਗਤ ਵੱਲੋਂ ਕੁਛ ਬੰਦਿਆਂ ਦੇ ਨਾਂ ਆਏ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਵਾਂਗਾ। ਤੇ ਇਸ ਕਰਕੇ ਜੈਕਾਰੇ ਦੇ ਰੂਪ ਵਿੱਚ ਜੋ ਬੇਨਤੀਆਂ ਮੈਂ ਕਰ ਰਿਹਾ ਉਹਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ ਜੀ, ਸਭ ਤੋਂ ਪਹਿਲਾਂ ਪ੍ਰਧਾਨਗੀ ਮੈਨੂੰ ਦਾਸ ਨੂੰ ਸੌਂਪੀ ਗਈ ਹੈ। ਉਸ ਤੋਂ ਬਾਅਦ ਸੀਨੀਅਰ ਮੀਤ ਪ੍ਰਧਾਨ ਗੁਰਜੀਤ ਸਿੰਘ ਸਰਪੰਚ ਸਾਹਿਬ, ਮੀਤ ਪ੍ਰਧਾਨ ਬਲਜੀਤ ਸਿੰਘ, ਆਪਾਂ ਜਿਹਨੂੰ ਪਿਆਰ ਨਾਲ ਲੱਡੂ ਵੀ ਕਹਿ ਦਿੰਦੇ ਹਾਂ, ਤੇ ਖਜ਼ਾਨਚੀ ਰਵਿੰਦਰ ਸਿੰਘ, ਜਿਹਨੂੰ ਪਿਆਰ ਨਾਲ ਆਪਾਂ ਮਿੰਟੂ ਵੀ ਕਹਿ ਦਿੰਦੇ ਹਾਂ, ਤੇ ਗੁਰਮੀਤ ਸਿੰਘ ਦਾ ਲੜਕਾ ਲਖਵੀਰ ਸਿੰਘ, ਇਹ ਮੈਂਬਰ ਹੈ। ਹਰਦੀਪ ਸਿੰਘ ਪੁੱਤਰ ਸਰਜੀਤ ਸਿੰਘ, ਇਹ ਮੈਂਬਰ ਹੈ। ਜਸਵੰਤ ਸਿੰਘ ਉਰਫ ਭੋਲੂ ਪੁੱਤਰ ਲਾਲ ਸਿੰਘ, ਇਹ ਨੂੰ ਮੈਂਬਰ ਬਣਾਇਆ ਗਿਆ ਹੈ। ਕ੍ਰਿਸ਼ਨ ਸਿੰਘ ਵਿਹੜੇ ਵਾਲੇ ਪੁੱਤਰ ਜੋਗਿੰਦਰ ਸਿੰਘ, ਉਹਨਾਂ ਨੂੰ ਵੀ ਮੈਂਬਰ। ਰਜਿੰਦਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਿਹੜੇ ਵਾਲੇ, ਉਹਨਾਂ ਨੂੰ ਵੀ ਮੈਂਬਰ। ਲਾਲ ਸਿੰਘ ਪੁੱਤਰ ਇੰਦਰ ਸਿੰਘ ਸਾਬਕਾ ਸਰਪੰਚ, ਉਹਨਾਂ ਨੂੰ ਵੀ ਮੈਂਬਰ। ਜਗਸੀਰ ਸਿੰਘ ਜੱਗੀ ਪੁੱਤਰ ਸ਼ੇਰ ਸਿੰਘ, ਉਹਨਾਂ ਨੂੰ ਵੀ ਮੈਂਬਰ। ਅਵਤਾਰ ਸਿੰਘ ਪੁੱਤਰ ਹਰੀ ਸਿੰਘ, ਉਹਨਾਂ ਨੂੰ ਵੀ ਮੈਂਬਰ। ਤੇ ਗੁਰਮੀਤ ਸਿੰਘ ਪੁੱਤਰ ਕਿਰਨਾ ਸਿੰਘ, ਇਹਨਾਂ ਨੂੰ ਵੀ ਮੈਂਬਰ। ਇਹ ਤੇਰਾਂ ਬੰਦਿਆਂ ਦੀ ਇੱਕ ਕਮੇਟੀ ਬਣਾਈ ਗਈ ਹੈ। ਤੇ ਦੂਸਰੀ ਬੇਨਤੀ, ਜਿਸ ਤਰ੍ਹਾਂ ਸਾਡੇ ਗੁਰੂ ਘਰ ਦੇ ਵਜ਼ੀਰ ਸਾਹਿਬ ਵੱਲੋਂ ਬੇਨਤੀ ਕੀਤੀ ਗਈ ਸੀ, ਉਹਦੇ ਵਿੱਚ ਮੈਂ ਵਜ਼ੀਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੀਆਂ ਸੇਵਾਵਾਂ ਸੰਗਤ ਦੀ ਇੱਛਾ ਅਨੁਸਾਰ ਜਾਰੀ ਰੱਖਣ। ਤੇ ਇਸ ਤੋਂ ਬਾਅਦ ਜੇ ਕਿਸੇ ਕਿਸਮ ਦੀ ਕੋਈ ਕਿਸੇ ਬੰਦੇ ਨੂੰ ਕੋਈ ਗੱਲ ਚੁੱਭਵੀਂ ਲੱਗੀ ਹੋਵੇ ਜਾਂ ਕੁਛ ਨਾ ਪਸੰਦ ਆਈ ਹੋਵੇ, ਤਾਂ ਉਹ ਆਪਣਾ ਇਤਰਾਜ਼ ਵੀ ਭਾਈ ਭੋਲਾ ਸਿੰਘ ਕੋਲੇ ਜਾਂ ਭਾਈ ਦਰਸ਼ਨ ਸਿੰਘ ਕੋਲੇ ਭੇਜ ਸਕਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਹਿਲਾਂ ਭਾਈ ਦਰਸ਼ਨ ਸਿੰਘ ਜੀ ਵੱਲੋਂ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੇ ਕਾਫੀ ਲੰਮਾ ਸਮਾਂ ਸੇਵਾ ਨਿਭਾਈ ਹੈ, ਬਹੁਤ ਵਧੀਆ ਸੇਵਾ ਨਿਭਾਈ ਹੈ ਜੀ। ਪਿਛਲੇ ਕਈ ਸਾਲਾਂ ਤੋਂ ਉਹ ਚਾਹ ਰਹੇ ਸੀ ਕਿ ਉਹਨਾਂ ਨੂੰ ਹੁਣ ਫਾਰਗ ਕੀਤਾ ਜਾਵੇ। ਇਸ ਵਾਰੀ ਸੰਗਤ ਨੇ ਫਿਰ ਉਹਨਾਂ ਦੀ ਜਿਹੜੀ ਬੇਨਤੀ ਹੈ ਉਹਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਨੂੰ ਫਾਰਗ ਕਰ ਦਿੱਤਾ ਹੈ। ਗੁਰੂ ਪਿਆਰਿਓ, ਬੰਦਾ ਕੁਛ ਵੀ ਨਹੀਂ ਕਰਦਾ ਹੁੰਦਾ, ਕਰਦਾ ਤੇ ਕਰਾਉਂਦਾ ਗੁਰੂ ਆਪ ਹੈ। ਜੋ ਸੇਵਾ ਜਿਸ ਪ੍ਰਾਣੀ ਤੋਂ ਉਹਨੇ ਲੈਣੀ ਹੁੰਦੀ ਹੈ, ਉਹ ਆਪੇ ਲੈ ਲੈਂਦਾ ਹੈ।
ਭਾਈ ਦਰਸ਼ਨ ਸਿੰਘ ਜੀ ਤੋਂ ਬਹੁਤ ਲੰਮੀ ਸੇਵਾ ਗੁਰੂ ਜੀ ਨੇ ਲਈ ਹੈ। ਇਹ ਸਾਡੀ ਜਾਂ ਤੁਹਾਡੀ ਇੱਛਾ ਨਹੀਂ ਸੀ, ਇਹ ਗੁਰੂ ਦੀ ਇੱਛਾ ਸੀ ਕਿ ਉਹਨਾਂ ਤੋਂ ਲੰਮੀ ਸੇਵਾ ਲਈ ਜਾਵੇ, ਔਰ ਉਹਨਾਂ ਨੇ ਸੇਵਾ ਵੀ ਬਹੁਤ ਸਤਿਕਾਰ ਨਾਲ, ਪਿਆਰ ਨਾਲ ਔਰ ਬਹੁਤ ਵਧੀਆ ਸੇਵਾ ਨਿਭਾਈ ਹੈ ਜੀ, ਬਾ ਕਮਾਲ ਸੇਵਾ ਨਿਭਾਈ ਹੈ। ਇਸ ਗੱਲੋਂ ਮੈਂ ਆਪਣੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਭਾਈ ਦਰਸ਼ਨ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ। ਤੇ ਮੈਂ ਭਾਈ ਭੋਲਾ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼ ਦੇਣ।
ਬੋਲੇ ਸੋ ਨਿਹਾਲ।
ਸੋ ਨਿਹਾਲ। ਗੁਰੂ ਪਿਆਰਿਓ, ਸੰਗਤ ਵੱਲੋਂ ਮੈਨੂੰ ਹੁਕਮ ਹੋਇਆ, ਉਹਦੇ ਸੰਬੰਧ ਵਿੱਚ ਮੈਂ ਕੁਝ ਬੇਨਤੀਆਂ ਕਰਨੀਆਂ ਨੇ ਜੀ। ਪਹਿਲੀ ਗੱਲ ਤੇ ਦੇਖੋ, ਮੈਂ ਪਹਿਲਾਂ ਬੋਲਿਆ ਕਿ ਇਹ ਗੁਰੂ ਦੀ ਮਰਜ਼ੀ ਹੁੰਦੀ ਹੈ ਕਿ ਕਿਸ ਇਨਸਾਨ ਤੋਂ ਕਿੰਨਾ ਕਿੰਨੀ ਸੇਵਾ ਲੈਣੀ ਹੈ ਔਰ ਕਿੰਨਾ ਸਮਾਂ ਸੇਵਾ ਲੈਣੀ ਹੈ। ਮੇਰੀ ਬੇਨਤੀ ਇਹ ਹੈ ਕਿ ਮੈਂ ਇੱਕ ਸਾਲ ਵਾਸਤੇ ਇਹ ਸੇਵਾ ਸੰਭਾਲਦਾ ਜੀ। ਦੂਜੀ ਗੱਲ ਇਹ ਹੈ ਕਿ ਆਪਾਂ ਸਾਰੇ ਹੀ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਬੱਝੇ ਹੋਏ ਹਾਂ। ਮੇਰੀ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਸਿਆਸਤ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗੱਲ ਨਾ ਕਰਕੇ ਗੁਰੂ ਘਰ ਦੇ ਵਿੱਚ ਸਿਰਫ ਗੁਰੂ ਦੀ ਤੇ ਗੁਰੂ ਦੀ ਬਾਣੀ ਦੀ ਗੱਲ ਕੀਤੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਇਕੱਲਾ ਕੁਝ ਨਹੀਂ ਕਰ ਸਕਦਾ, ਇੱਕ ਇਕੱਲਾ ਤੇ ਦੋ ਗਿਆਰਾਂ। ਕੁਛ ਸੰਗਤ ਵੱਲੋਂ ਕੁਛ ਬੰਦਿਆਂ ਦੇ ਨਾਂ ਆਏ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਵਾਂਗਾ। ਤੇ ਇਸ ਕਰਕੇ ਜੈਕਾਰੇ ਦੇ ਰੂਪ ਵਿੱਚ ਜੋ ਬੇਨਤੀਆਂ ਮੈਂ ਕਰ ਰਿਹਾ ਉਹਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ ਜੀ, ਸਭ ਤੋਂ ਪਹਿਲਾਂ ਪ੍ਰਧਾਨਗੀ ਮੈਨੂੰ ਦਾਸ ਨੂੰ ਸੌਂਪੀ ਗਈ ਹੈ। ਉਸ ਤੋਂ ਬਾਅਦ ਸੀਨੀਅਰ ਮੀਤ ਪ੍ਰਧਾਨ ਗੁਰਜੀਤ ਸਿੰਘ ਸਰਪੰਚ ਸਾਹਿਬ, ਮੀਤ ਪ੍ਰਧਾਨ ਬਲਜੀਤ ਸਿੰਘ, ਆਪਾਂ ਜਿਹਨੂੰ ਪਿਆਰ ਨਾਲ ਲੱਡੂ ਵੀ ਕਹਿ ਦਿੰਦੇ ਹਾਂ, ਤੇ ਖਜ਼ਾਨਚੀ ਰਵਿੰਦਰ ਸਿੰਘ, ਜਿਹਨੂੰ ਪਿਆਰ ਨਾਲ ਆਪਾਂ ਮਿੰਟੂ ਵੀ ਕਹਿ ਦਿੰਦੇ ਹਾਂ, ਤੇ ਗੁਰਮੀਤ ਸਿੰਘ ਦਾ ਲੜਕਾ ਲਖਵੀਰ ਸਿੰਘ ਇਹ ਮੈਂਬਰ ਹੈ। ਹਰਦੀਪ ਸਿੰਘ ਪੁੱਤਰ ਸਰਜੀਤ ਸਿੰਘ ਇਹ ਮੈਂਬਰ ਹੈ। ਜਸਵੰਤ ਸਿੰਘ ਉਰਫ ਭੋਲੂ ਪੁੱਤਰ ਲਾਲ ਸਿੰਘ ਇਹ ਮੈਂਬਰ ਬਣਾਇਆ ਗਿਆ ਹੈ। ਕ੍ਰਿਸ਼ਨ ਸਿੰਘ ਵਿਹੜੇ ਵਾਲੇ ਪੁੱਤਰ ਜੋਗਿੰਦਰ ਸਿੰਘ, ਉਹਨਾਂ ਨੂੰ ਵੀ ਮੈਂਬਰ ਰਜਿੰਦਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਿਹੜੇ ਵਾਲੇ, ਉਹਨਾਂ ਨੂੰ ਵੀ ਮੈਂਬਰ। ਲਾਲ ਸਿੰਘ ਪੁੱਤਰ ਇੰਦਰ ਸਿੰਘ ਸਾਬਕਾ ਸਰਪੰਚ, ਉਹਨਾਂ ਨੂੰ ਵੀ ਮੈਂਬਰ। ਜਗਸੀਰ ਸਿੰਘ ਜੱਗੀ ਪੁੱਤਰ ਸ਼ੇਰ ਸਿੰਘ, ਉਹਨਾਂ ਨੂੰ ਵੀ ਮੈਂਬਰ। ਅਵਤਾਰ ਸਿੰਘ ਪੁੱਤਰ ਹਰੀ ਸਿੰਘ, ਉਹਨਾਂ ਨੂੰ ਵੀ ਮੈਂਬਰ। ਤੇ ਗੁਰਮੀਤ ਸਿੰਘ ਪੁੱਤਰ ਕਿਰਨਾ ਸਿੰਘ, ਇਹਨਾਂ ਨੂੰ ਵੀ ਮੈਂਬਰ। ਇਹ ਤੇਰਾਂ ਬੰਦਿਆਂ ਦੀ ਇੱਕ ਕਮੇਟੀ ਬਣਾਈ ਗਈ ਹੈ। ਤੇ ਦੂਸਰੀ ਬੇਨਤੀ, ਜਿਸ ਤਰ੍ਹਾਂ ਸਾਡੇ ਗੁਰੂ ਘਰ ਦੇ ਵਜ਼ੀਰ ਸਾਹਿਬ ਵੱਲੋਂ ਬੇਨਤੀ ਕੀਤੀ ਗਈ ਸੀ, ਉਹਦੇ ਵਿੱਚ ਮੈਂ ਵਜ਼ੀਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੀਆਂ ਸੇਵਾਵਾਂ ਸੰਗਤ ਦੀ ਇੱਛਾ ਅਨੁਸਾਰ ਜਾਰੀ ਰੱਖਣ। ਤੇ ਇਸ ਤੋਂ ਬਾਅਦ ਜੇ ਕਿਸੇ ਕਿਸਮ ਦੀ ਕੋਈ ਕਿਸੇ ਬੰਦੇ ਨੂੰ ਕੋਈ ਗੱਲ ਚੁੱਭਵੀਂ ਲੱਗੀ ਹੋਵੇ ਜਾਂ ਕੁਛ ਨਾ ਪਸੰਦ ਆਈ ਹੋਵੇ ਤਾਂ ਉਹ ਆਪਣਾ ਇਤਰਾਜ਼ ਵੀ ਭਾਈ ਭੋਲਾ ਸਿੰਘ ਕੋਲੇ ਜਾਂ ਭਾਈ ਦਰਸ਼ਨ ਸਿੰਘ ਕੋਲੇ ਭੇਜ ਸਕਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਹਿਲਾਂ ਭਾਈ ਦਰਸ਼ਨ ਸਿੰਘ ਜੀ ਵੱਲੋਂ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੇ ਕਾਫੀ ਲੰਮਾ ਸਮਾਂ ਸੇਵਾ ਨਿਭਾਈ ਹੈ, ਬਹੁਤ ਵਧੀਆ ਸੇਵਾ ਨਿਭਾਈ ਹੈ ਜੀ। ਪਿਛਲੇ ਕਈ ਸਾਲਾਂ ਤੋਂ ਉਹ ਚਾਹ ਰਹੇ ਸੀ ਕਿ ਉਹਨਾਂ ਨੂੰ ਹੁਣ ਫਾਰਗ ਕੀਤਾ ਜਾਵੇ। ਇਸ ਵਾਰੀ ਸੰਗਤ ਨੇ ਫਿਰ ਉਹਨਾਂ ਦੀ ਜਿਹੜੀ ਬੇਨਤੀ ਹੈ ਉਹਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਨੂੰ ਫਾਰਗ ਕਰ ਦਿੱਤਾ ਹੈ। ਗੁਰੂ ਪਿਆਰਿਓ, ਬੰਦਾ ਕੁਛ ਵੀ ਨਹੀਂ ਕਰਦਾ ਹੁੰਦਾ, ਕਰਦਾ ਤੇ ਕਰਾਉਂਦਾ ਗੁਰੂ ਆਪ ਹੈ। ਜੋ ਸੇਵਾ ਜਿਸ ਪ੍ਰਾਣੀ ਤੋਂ ਉਹਨੇ ਲੈਣੀ ਹੁੰਦੀ ਹੈ ਉਹ ਆਪੇ ਲੈ ਲੈਂਦਾ ਹੈ। ਭਾਈ ਦਰਸ਼ਨ ਸਿੰਘ ਜੀ ਤੋਂ ਬਹੁਤ ਲੰਮੀ ਸੇਵਾ ਗੁਰੂ ਜੀ ਨੇ ਲਈ ਹੈ। ਇਹ ਸਾਡੀ ਜਾਂ ਤੁਹਾਡੀ ਇੱਛਾ ਨਹੀਂ ਸੀ, ਇਹ ਗੁਰੂ ਦੀ ਇੱਛਾ ਸੀ ਕਿ ਉਹਨਾਂ ਤੋਂ ਲੰਮੀ ਸੇਵਾ ਲਈ ਜਾਵੇ। ਔਰ ਉਹਨਾਂ ਨੇ ਸੇਵਾ ਵੀ ਬਹੁਤ ਸਤਿਕਾਰ ਨਾਲ, ਪਿਆਰ ਨਾਲ ਔਰ ਬਹੁਤ ਵਧੀਆ ਸੇਵਾ ਨਿਭਾਈ ਹੈ ਜੀ, ਬਾ ਕਮਾਲ ਸੇਵਾ ਨਿਭਾਈ ਹੈ। ਇਸ ਗੱਲੋਂ ਮੈਂ ਆਪਣੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਭਾਈ ਦਰਸ਼ਨ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ। ਤੇ ਮੈਂ ਭਾਈ ਭੋਲਾ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਸਿਰੋਪਾਉ ਦੀ ਬਖਸ਼ਿਸ਼ ਦੇਣ। ਸੋ ਨਿਹਾਲ।
ਬੋਲੇ ਸੋ ਨਿਹਾਲ।
ਗੁਰੂ ਪਿਆਰਿਓ, ਸੰਗਤ ਵੱਲੋਂ ਮੈਨੂੰ ਹੁਕਮ ਹੋਇਆ, ਉਹਦੇ ਸੰਬੰਧ ਵਿੱਚ ਮੈਂ ਕੁਝ ਬੇਨਤੀਆਂ ਕਰਨੀਆਂ ਨੇ ਜੀ। ਪਹਿਲੀ ਗੱਲ ਤੇ ਦੇਖੋ, ਮੈਂ ਪਹਿਲਾਂ ਬੋਲਿਆ ਕਿ ਇਹ ਗੁਰੂ ਦੀ ਮਰਜ਼ੀ ਹੁੰਦੀ ਹੈ ਕਿ ਕਿਸ ਇਨਸਾਨ ਤੋਂ ਕਿੰਨਾ ਕਿੰਨੀ ਸੇਵਾ ਲੈਣੀ ਹੈ ਔਰ ਕਿੰਨਾ ਸਮਾਂ ਸੇਵਾ ਲੈਣੀ ਹੈ। ਮੇਰੀ ਬੇਨਤੀ ਇਹ ਹੈ ਕਿ ਮੈਂ ਇੱਕ ਸਾਲ ਵਾਸਤੇ ਇਹ ਸੇਵਾ ਸੰਭਾਲਦਾ ਜੀ। ਦੂਜੀ ਗੱਲ ਇਹ ਹੈ ਕਿ ਆਪਾਂ ਸਾਰੇ ਹੀ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਬੱਝੇ ਹੋਏ ਹਾਂ। ਮੇਰੀ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਸਿਆਸਤ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗੱਲ ਨਾ ਕਰਕੇ ਗੁਰੂ ਘਰ ਦੇ ਵਿੱਚ ਸਿਰਫ ਗੁਰੂ ਦੀ ਤੇ ਗੁਰੂ ਦੀ ਬਾਣੀ ਦੀ ਗੱਲ ਕੀਤੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਇਕੱਲਾ ਕੁਝ ਨਹੀਂ ਕਰ ਸਕਦਾ, ਇੱਕ ਇਕੱਲਾ ਤੇ ਦੋ ਗਿਆਰਾਂ। ਕੁਛ ਸੰਗਤ ਵੱਲੋਂ ਕੁਛ ਬੰਦਿਆਂ ਦੇ ਨਾਂ ਆਏ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਵਾਂਗਾ। ਤੇ ਇਸ ਕਰਕੇ ਜੈਕਾਰੇ ਦੇ ਰੂਪ ਵਿੱਚ ਜੋ ਬੇਨਤੀਆਂ ਮੈਂ ਕਰ ਰਿਹਾ ਉਹਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦੇਖੋ ਜੀ, ਸਭ ਤੋਂ ਪਹਿਲਾਂ ਪ੍ਰਧਾਨਗੀ ਮੈਨੂੰ ਦਾਸ ਨੂੰ ਸੌਂਪੀ ਗਈ ਹੈ। ਉਸ ਤੋਂ ਬਾਅਦ ਸੀਨੀਅਰ ਮੀਤ ਪ੍ਰਧਾਨ ਗੁਰਜੀਤ ਸਿੰਘ ਸਰਪੰਚ ਸਾਹਿਬ, ਮੀਤ ਪ੍ਰਧਾਨ ਬਲਜੀਤ ਸਿੰਘ, ਆਪਾਂ ਜਿਹਨੂੰ ਪਿਆਰ ਨਾਲ ਲੱਡੂ ਵੀ ਕਹਿ ਦਿੰਦੇ ਹਾਂ, ਤੇ ਖਜ਼ਾਨਚੀ ਰਵਿੰਦਰ ਸਿੰਘ, ਜਿਹਨੂੰ ਪਿਆਰ ਨਾਲ ਆਪਾਂ ਮਿੰਟੂ ਵੀ ਕਹਿ ਦਿੰਦੇ ਹਾਂ, ਤੇ ਗੁਰਮੀਤ ਸਿੰਘ ਦਾ ਲੜਕਾ ਲਖਵੀਰ ਸਿੰਘ, ਇਹ ਮੈਂਬਰ ਹੈ। ਹਰਦੀਪ ਸਿੰਘ ਪੁੱਤਰ ਸਰਜੀਤ ਸਿੰਘ, ਇਹ ਮੈਂਬਰ ਹੈ। ਜਸਵੰਤ ਸਿੰਘ ਉਰਫ ਭੋਲੂ ਪੁੱਤਰ ਲਾਲ ਸਿੰਘ, ਇਹ ਮੈਂਬਰ ਬਣਾਇਆ ਗਿਆ ਹੈ। ਕ੍ਰਿਸ਼ਨ ਸਿੰਘ ਵਿਹੜੇ ਵਾਲੇ ਪੁੱਤਰ ਜੋਗਿੰਦਰ ਸਿੰਘ, ਉਹਨਾਂ ਨੂੰ ਵੀ ਮੈਂਬਰ। ਰਜਿੰਦਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਿਹੜੇ ਵਾਲੇ, ਉਹਨਾਂ ਨੂੰ ਵੀ ਮੈਂਬਰ। ਲਾਲ ਸਿੰਘ ਪੁੱਤਰ ਇੰਦਰ ਸਿੰਘ ਸਾਬਕਾ ਸਰਪੰਚ, ਉਹਨਾਂ ਨੂੰ ਵੀ ਮੈਂਬਰ। ਜਗਸੀਰ ਸਿੰਘ ਜੱਗੀ ਪੁੱਤਰ ਸ਼ੇਰ ਸਿੰਘ, ਉਹਨਾਂ ਨੂੰ ਵੀ ਮੈਂਬਰ। ਅਵਤਾਰ ਸਿੰਘ ਪੁੱਤਰ ਹਰੀ ਸਿੰਘ, ਉਹਨਾਂ ਨੂੰ ਵੀ ਮੈਂਬਰ। ਤੇ ਗੁਰਮੀਤ ਸਿੰਘ ਪੁੱਤਰ ਕਿਰਨਾ ਸਿੰਘ, ਇਹਨਾਂ ਨੂੰ ਵੀ ਮੈਂਬਰ। ਇਹ ਤੇਰਾਂ ਬੰਦਿਆਂ ਦੀ ਇੱਕ ਕਮੇਟੀ ਬਣਾਈ ਗਈ ਹੈ। ਤੇ ਦੂਸਰੀ ਬੇਨਤੀ, ਜਿਸ ਤਰ੍ਹਾਂ ਸਾਡੇ ਗੁਰੂ ਘਰ ਦੇ ਵਜ਼ੀਰ ਸਾਹਿਬ ਵੱਲੋਂ ਬੇਨਤੀ ਕੀਤੀ ਗਈ ਸੀ, ਉਹਦੇ ਵਿੱਚ ਮੈਂ ਵਜ਼ੀਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੀਆਂ ਸੇਵਾਵਾਂ ਸੰਗਤ ਦੀ ਇੱਛਾ ਅਨੁਸਾਰ ਜਾਰੀ ਰੱਖਣ। ਤੇ ਇਸ ਤੋਂ ਬਾਅਦ ਜੇ ਕਿਸੇ ਕਿਸਮ ਦੀ ਕੋਈ ਕਿਸੇ ਬੰਦੇ ਨੂੰ ਕੋਈ ਗੱਲ ਚੁੱਭਵੀਂ ਲੱਗੀ ਹੋਵੇ ਜਾਂ ਕੁਛ ਨਾ ਪਸੰਦ ਆਈ ਹੋਵੇ, ਤਾਂ ਉਹ ਆਪਣਾ ਇਤਰਾਜ਼ ਵੀ ਭਾਈ ਭੋਲਾ ਸਿੰਘ ਕੋਲੇ ਜਾਂ ਭਾਈ ਦਰਸ਼ਨ ਸਿੰਘ ਕੋਲੇ ਭੇਜ ਸਕਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਸਤਿ ਸ੍ਰੀ ਅਕਾਲ।